ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਤਾਕਤਵਰ ਸਿਹਤਮੰਦ ਦੁੱਧ, ਜਿਸ ਨੂੰ ਕਿ ਆਪਾਂ ਪੰਜਾਬੀ ਵਿੱਚ ਕਹਿੰਦੇ ਹਾਂ ਦੋਧੀ, ਜਿਸ ਨੂੰ ਆਪਣੀਆਂ ਨਾਨੀਆਂ ਦਾਦੀਆਂ ਸਪੈਸ਼ਲ ਸਿਆਲਾਂ ਦੇ ਮਹੀਨੇ ਦੇ ਵਿੱਚ ਸਭ ਨੂੰ ਬਣਾ ਕੇ ਪਿਆਉਂਦੀਆਂ ਸਨ, ਜੋ ਕਿ ਬਹੁਤ ਹੀ ਜ਼ਿਆਦਾ ਤਾਕਤਵਰ ਹੁੰਦਾ ਹੈ। ਇਹ ਆਪਾਂ ਨੂੰ ਖਾਂਸੀ ਜ਼ੁਕਾਮ ਵਗੈਰਾ ਤੋਂ ਵੀ ਬਚਾਉਂਦਾ ਹੈ। ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਇੱਥੇ ਕਾਜੂ, ਬਦਾਮ, ਖਸਖਸ ਤੇ ਮਗਜ਼ ਲਏ ਹਨ ਤੇ ਇਹਨਾਂ ਨੂੰ ਆਪਾਂ 2 ਤੋਂ 3 ਘੰਟੇ ਪਹਿਲਾਂ ਸੋਕ ਕਰ ਲਿਆ ਸੀ। ਤੇ ਇੱਕ ਕੌਲੀ ਇੱਥੇ ਆਪਾਂ ਫੁੱਲ ਮਖਾਣਿਆਂ ਦੀ ਲਈ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਛਾਣ ਲਵਾਂਗੇ ਤੇ ਇਹਨਾਂ ਦਾ ਪਾਣੀ ਅਲੱਗ ਕਰ ਦਵਾਂਗੇ। ਇਸ ਤਰ੍ਹਾਂ ਆਪਾਂ ਛਾਣਨੀ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਪਾ ਕੇ ਇਹਨਾਂ ਦਾ ਪਾਣੀ ਅਲੱਗ ਕਰ ਲੈਣਾ ਹੈ। ਇਹ ਦੋਧੀ ਇੰਨੀ ਜ਼ਿਆਦਾ ਤਾਕਤਵਰ ਹੁੰਦੀ ਹੈ ਕਿ ਜੇਕਰ ਆਪਾਂ ਨੂੰ ਜ਼ੁਕਾਮ ਵਗੈਰਾ ਦੀ, ਨਜ਼ਲਾ ਵਗੈਰਾ ਦੀ ਪ੍ਰੋਬਲਮ ਹੋਵੇ ਤੇ ਆਪਾਂ ਸੌਣ ਤੋਂ ਪਹਿਲਾਂ ਰਾਤ ਨੂੰ ਬਣਾ ਕੇ ਪੀ ਲਈਏ ਤੇ ਲਗਾਤਾਰ ਇਸ ਨੂੰ ਆਪਾਂ 7 ਦਿਨ ਪੀਏ ਤੇ ਇਹ ਆਪਣੀ ਪ੍ਰੋਬਲਮ ਬਿਲਕੁਲ ਸੋਲਵ ਹੋ ਜਾਂਦੀ ਹੈ। ਪਹਿਲੇ ਸਮਿਆਂ ਦੇ ਵਿੱਚ ਜ਼ਿਆਦਾਤਰ ਇਹੀ ਨੁਕਤਾ ਵਰਤਿਆ ਜਾਂਦਾ ਸੀ ਜ਼ੁਕਾਮ ਵਗੈਰਾ ਵਾਸਤੇ। ਉਦੋਂ ਲੋਕੀ ਜ਼ਿਆਦਾ ਮੈਡੀਸਿਨ ਯੂਜ਼ ਨਹੀਂ ਸੀ ਕਰਦੇ। ਹੁਣ ਇਹ ਸਾਰੀਆਂ ਚੀਜ਼ਾਂ ਦਾ ਆਪਾਂ ਪਾਣੀ ਅਲੱਗ ਕਰ ਲਿਆ ਹੈ ਤੇ ਇਸ ਨੂੰ ਆਪਾਂ ਇੱਕ ਜਾਰ ਦੇ ਵਿੱਚ ਪਾ ਦੇਵਾਂਗੇ ਤੇ ਨਾਲ ਹੀ ਉਸ ਦੇ ਵਿੱਚ ਆਪਾਂ ਫੁੱਲ ਮਖਾਣੇ ਐਡ ਕਰਾਂਗੇ ਤੇ ਥੋੜਾ ਜਿਹਾ ਇਸ ਦੇ ਵਿੱਚ ਆਪਾਂ ਦੁੱਧ ਐਡ ਕਰ ਲਵਾਂਗੇ ਤੇ ਇਸ ਨੂੰ ਆਪਾਂ ਮਿਕਸੀ ਦੇ ਨਾਲ ਮਿਕਸ ਕਰ ਲਵਾਂਗੇ। ਇਹ ਦੇਖੋ, ਇਸ ਦਾ ਆਪਾਂ ਦਰਦਰਾ ਜਿਹਾ ਪੇਸਟ ਬਣਾ ਕੇ ਤਿਆਰ ਕਰ ਲਿਆ ਹੈ। ਜੇਕਰ ਤੁਸੀਂ ਚਾਹੋ ਤਾਂ ਬਿਲਕੁਲ ਐ ਬਰੀਕ ਪੇਸਟ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਪਰ ਜ਼ਿਆਦਾਤਰ ਦੋਧੀ ਇਸ ਤਰ੍ਹਾਂ ਥੋੜੀ ਜਿਹੀ ਦਰਦਰੀ ਹੀ ਹੁੰਦੀ ਹੈ। ਜਦੋਂ ਆਪਾਂ ਇਸ ਦਾ ਦੁੱਧ ਬਣਾ ਕੇ ਪੀਂਦੇ ਹਾਂ ਤੇ ਇਹ ਬਹੁਤ ਹੀ ਵਧੀਆ ਟੇਸਟ ਦਿੰਦਾ ਹੈ। ਹੁਣ ਆਪਾਂ ਇੱਕ ਪੈਨ ਦੇ ਵਿੱਚ ਅੱਧਾ ਚਮਚ ਦੇਸੀ ਘਿਓ ਦਾ ਪਾਵਾਂਗੇ ਤੇ ਉਸ ਦੇ ਵਿੱਚ ਇਹ ਸਾਰਾ ਆਪਾਂ ਮਿਕਸਚਰ ਪਾ ਦੇਵਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ। ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨਾਂਗੇ। ਤੁਸੀਂ ਜ਼ਰੂਰ ਇੱਕ ਵਾਰੀ ਇਸ ਰੈਸਪੀ ਨੂੰ ਟਰਾਈ ਕਰਿਓ, ਇਹ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦੀ ਹੈ। ਇਹ ਦੇਖੋ, ਜਿਸ ਤਰ੍ਹਾਂ ਇਹ ਭੁੱਜ ਰਿਹਾ ਹੈ ਉਸ ਤਰ੍ਹਾਂ ਇਸ ਦਾ ਕਲਰ ਥੋੜਾ ਥੋੜਾ ਬਰਾਊਨ ਹੋ ਜਾਵੇਗਾ। ਪਹਿਲਾਂ ਪਹਿਲਾਂ ਥੋੜਾ ਜਿਹਾ ਇਹ ਤਲੇ ਦੇ ਨਾਲ ਲੱਗੇਗਾ, ਪਰ ਇਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਇਹ ਆਪਣੇ ਆਪ ਹੀ ਜਿਸ ਤਰ੍ਹਾਂ ਪੱਕਦਾ ਜਾਵੇਗਾ, ਹੌਲੀ ਹੌਲੀ ਇਹ ਤਲੇ ਦੇ ਨਾਲੋਂ ਲੱਥ ਜਾਵੇਗਾ। ਇਹ ਦੇਖੋ, ਹੌਲੀ ਹੌਲੀ ਇਹ ਮਿਕਸਚਰ ਸਾਰਾ ਇਕੱਠਾ ਹੋ ਰਿਹਾ ਹੈ।
ਜਿਸ ਤਰ੍ਹਾਂ ਅੱਜਕੱਲ੍ਹ ਦੇ ਸਮੇਂ ਦੇ ਵਿੱਚ ਬੱਚੇ ਬਹੁਤ ਜ਼ਿਆਦਾ ਕੰਪਿਊਟਰ, ਲੈਪਟਾਪ ਦੇ ਉੱਪਰ ਸਟੱਡੀ ਕਰਦੇ ਹਨ ਤੇ ਉਹਨਾਂ ਨੂੰ ਆਮ ਹੀ ਸਿਰ ਦਰਦ ਦੀ ਪ੍ਰੋਬਲਮ ਹੋ ਜਾਂਦੀ ਹੈ ਜਾਂ ਨਜ਼ਲੇ ਜ਼ੁਕਾਮ ਦੀ ਪ੍ਰੋਬਲਮ ਹੋ ਜਾਂਦੀ ਹੈ। ਇਸ ਦੇ ਲਈ ਆਪਾਂ ਬੱਚਿਆਂ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਦੁੱਧ ਬਣਾ ਕੇ ਇੱਕ ਗਲਾਸ ਦੇਵਾਂਗੇ ਤਾਂ ਇਸ ਦੇ ਨਾਲ ਉਹਨਾਂ ਦਾ ਦਿਮਾਗ ਵੀ ਤੇਜ਼ ਹੋਵੇਗਾ ਤੇ ਉਹਨਾਂ ਨੂੰ ਇਹਨਾਂ ਸਾਰੀਆਂ ਪ੍ਰੋਬਲਮ ਤੋਂ ਵੀ ਛੁਟਕਾਰਾ ਮਿਲੇਗਾ। ਇਹ ਦੇਖੋ, ਹੌਲੀ ਹੌਲੀ ਆਪਣਾ ਜਿਹੜਾ ਮਿਕਸਚਰ ਹੈ ਉਹ ਬਹੁਤ ਵਧੀਆ ਭੁੱਜ ਕੇ ਤਿਆਰ ਹੋ ਰਿਹਾ ਹੈ। ਪਹਿਲਾਂ ਇਸ ਤਰ੍ਹਾਂ ਇਹ ਬਿਲਕੁਲ ਇਕੱਠਾ ਹੋ ਜਾਵੇਗਾ, ਪਰ ਹੌਲੀ ਹੌਲੀ ਇਸ ਨੂੰ ਜਿੱਦਾਂ ਆਪਾਂ ਲਗਾਤਾਰ ਭੁੰਨਦੇ ਗਏ ਤੇ ਇਹ ਦੇਖੋ, ਹੌਲੀ ਹੌਲੀ ਇਹ ਐ ਕੱਲਾ ਕੱਲਾ ਹੋ ਰਿਹਾ ਹੈ। ਜਦੋਂ ਇਸ ਦਾ ਕਲਰ ਥੋੜਾ ਜਿਹਾ ਬਰਾਊਨ ਹੋ ਗਿਆ ਤਾਂ ਉਸ ਟਾਈਮ ਸਮਝ ਲੈਣਾ ਕਿ ਆਪਣਾ ਇਹ ਮਿਕਸਚਰ ਜਿਹੜਾ ਹੈ ਉਹ ਬਿਲਕੁਲ ਭੁੱਜ ਕੇ ਤਿਆਰ ਹੋ ਚੁੱਕਾ ਹੈ। ਇਹ ਦੇਖੋ, ਤਲੇ ਦੇ ਨਾਲ ਹੁਣ ਬਿਲਕੁਲ ਨਹੀਂ ਲੱਗ ਰਿਹਾ ਹੈ ਤੇ ਬਿਲਕੁਲ ਇਹ ਕੜਾਈ ਦੇ ਨਾਲੋਂ ਲੱਥ ਗਿਆ ਹੈ। ਤੇ ਹੁਣ ਇਸ ਦਾ ਕਲਰ ਵੀ ਬਹੁਤ ਹੀ ਵਧੀਆ ਬਰਾਊਨ ਜਿਹਾ ਹੋ ਕੇ ਤਿਆਰ ਹੋ ਰਿਹਾ ਹੈ। ਇਹ ਦੇਖੋ, ਕਲਰ ਕਿੰਨਾ ਪਿਆਰਾ ਆਇਆ ਹੈ। ਹੁਣ ਇਹ ਆਪਣੀ ਦੋਧੀ ਬਿਲਕੁਲ ਭੁੱਜ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਦਾ ਆਪਾਂ ਗੈਸ ਦਾ ਫਲੇਮ ਬੰਦ ਕਰ ਦਵਾਂਗੇ ਤੇ ਇਸ ਨੂੰ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ ਤਾਂ ਕਿ ਇਹ ਥੋੜੀ ਠੰਡੀ ਹੋ ਜਾਵੇ। ਜਦੋਂ ਇਹ ਠੰਡੀ ਹੋ ਗਈ ਤਾਂ ਇਸ ਨੂੰ ਆਪਾਂ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖ ਲਵਾਂਗੇ ਤੇ ਜਦੋਂ ਆਪਾਂ ਨੂੰ ਲੋੜ ਹੋਵੇ ਆਪਾਂ ਇੱਕ ਚਮਚ ਇਸ ਦਾ ਪਾ ਕੇ ਤੇ ਦੁੱਧ ਬਣਾ ਕੇ ਤਿਆਰ ਕਰਕੇ ਪੀ ਸਕਦੇ ਹਾਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿੱਦਾਂ ਇਸ ਨੂੰ ਆਪਾਂ ਬਣਾਉਣਾ ਹੈ। ਇਸ ਤੇ ਆਪਾਂ ਪੈਨ ਰੱਖਾਂਗੇ ਤੇ ਗੈਸ ਨੂੰ ਔਨ ਕਰਾਂਗੇ ਤੇ ਉਸ ਦੇ ਵਿੱਚ ਇੱਕ ਕੱਪ ਆਪਾਂ ਦੁੱਧ ਦਾ ਐਡ ਕਰ ਦਵਾਂਗੇ ਤੇ 1.5 ਚਮਚ ਆਪਾਂ ਇੱਥੇ ਦੋਧੀ ਦਾ ਐਡ ਕਰ ਦਵਾਂਗੇ ਤੇ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਆਪਾਂ ਦੁੱਧ ਨੂੰ ਪਕਾ ਲਵਾਂਗੇ। ਦੁੱਧ ਨੂੰ ਆਪਾਂ 2 ਤੋਂ 3 ਬੋਇਲ ਦਵਾਂਗੇ ਤਾਂ ਕਿ ਜਿਹੜੀ ਆਪਣੀ ਦੋਧੀ ਹੈ ਉਸ ਦਾ ਟੇਸਟ ਤੇ ਅਸਰ ਬਿਲਕੁਲ ਦੁੱਧ ਦੇ ਵਿੱਚ ਮਿਕਸ ਹੋ ਜਾਵੇ। ਸਵਾਦ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਖੰਡ ਐਡ ਕਰ ਲਵਾਂਗੇ। ਇਹ ਦੇਖੋ, ਆਪਣਾ ਦੁੱਧ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ ਹੈ। ਇਸ ਨੂੰ ਇਸ ਤਰ੍ਹਾਂ ਆਪਾਂ 2-3 ਬੋਇਲ ਦੇਵਾਂਗੇ, ਜਿਸ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋ ਜਾਵੇਗਾ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ। ਜੇਕਰ ਇਹ ਤੁਹਾਨੂੰ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਦੇਖੋ ਆਪਣਾ ਕਿੰਨਾ ਵਧੀਆ ਦੁੱਧ ਬਣ ਕੇ ਤਿਆਰ ਹੋ ਚੁੱਕਾ ਹੈ। ਥੋੜਾ ਜਿਹਾ ਆਪਾਂ ਇਸ ਨੂੰ ਗਾਰਨਿਸ਼ ਕਰਾਂਗੇ ਬਦਾਮਾਂ ਦੇ ਨਾਲ। ਤੁਸੀਂ ਵੀ ਜ਼ਰੂਰ ਇਸ ਨੂੰ ਬਣਾਇਓ, ਪੀਓ ਤੇ ਆਪਣਾ ਫੀਡਬੈਕ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।